ਪੰਜਾਬ ਸਰਕਾਰ ਵੱਲੋਂ ਸੂਬੇ ਅੰਦਰ ਨਸ਼ਿਆਂ ਦੇ ਵਗ ਰਹੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਟੀਚਾ ਮਿੱਥਿਆ ਹੈ। ਇਸੇ ਮੁਹਿੰਮ ਤਹਿਤ ਅੱਜ ਹਲਕਾ ਰਾਜਾਸਾਂਸੀ ਦੇ ਇੰਚਾਰਜ ਮੈਡਮ ਸੋਨੀਆ ਮਾਨ ਵੱਲੋਂ ਪਿੰਡ ਪੱਧਰੀ, ਨੂਰਪੁਰ ਅਤੇ ਛਿੱਡਣ ਪਿੰਡ ਦਾ ਦੌਰਾ ਕਰਕੇ ਪਿੰਡਾਂ ਦੀਆਂ ਪੰਚਾਇਤਾਂ ਅਤੇ ਪਿੰਡ ਵਾਸੀਆਂ ਨੂੰ ਨਸ਼ੇ ਵਿਰੁੱਧ ਲਾਮਬੰਦ ਕੀਤਾ ਅਤੇ ਆਪਣੇ ਆਪਣੇ ਪਿੰਡ ਵਿੱਚੋਂ ਨਸ਼ਾ ਖਤਮ ਕਰਨ ਲਈ ਅੱਗੇ ਆਉਣ ਲਈ ਕਿਹਾ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕੋਈ ਵਿਅਕਤੀ ਨਸ਼ਿਆਂ ਦੀ ਗ੍ਰਿਫਤ ਵਿੱਚ ਆ ਗਿਆ ਹੈ ਅਤੇ ਉਹ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਉਹ ਸਾਡੀ ਡਾਕਟਰਾਂ ਦੀ ਟੀਮ ਨਾਲ ਸੰਪਰਕ ਕਰੇ, ਉਸ ਦਾ ਸਾਰਾ ਇਲਾਜ ਫ੍ਰੀ ਕੀਤਾ ਜਾਵੇਗਾ।
ਵੀ ਕਿਸਮ ਦਾ
ਨਸ਼ਾ ਵਿਕਣ ਨਹੀਂ ਦੇਵਾਂਗੇ।
ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਸਾਡੇ ਪਿੰਡ ਵਿੱਚ
ਸਾਡੇ ਪਿੰਡ ਵਿੱਚ
ਜੋ ਵੀ ਨਸ਼ਾ ਕਰਦੇ ਹਨ,
ਜੋ ਵੀ ਨਸ਼ਾ ਕਰਦੇ ਹਨ,
ਅਸੀਂ ਨਸ਼ਾ ਛੱਡਣ ਲਈ ਸਮਝਾਵਾਂਗੇ।
ਦਾ ਝੰਡਾ ਚੱਕ ਕੇ ਗਏ ਸੀਗੇ। ਇਸੇ ਤਰੀਕੇ ਦੇ ਨਾਲ ਜਿਹੜਾ ਨਸ਼ੇ ਦਾ ਮੁੱਦਾ ਹੈ, ਆ ਜਿਹੜੇ ਨਸ਼ਾ ਮੁਕਤੀ ਮੋਰਚੇ ਦੇ ਬੱਚਿਆਂ ਨੇ ਝੰਡੇ ਫੜੇ ਹੋਏ ਆ, ਇਹ ਜਿਹੜੇ ਝੰਡੇ ਨੇ, ਇਹ ਨਸ਼ਾ ਮੁਕਤੀ ਮੋਰਚੇ ਦੇ, ਇਹ ਸਾਨੂੰ ਚੱਕਣ ਦੀ ਲੋੜ ਹੈ। ਅੱਜ ਸਾਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਨੂੰ ਆਪਣੀਆਂ ਨਸਲਾਂ ਨੂੰ ਬਚਾਉਣ ਵਾਸਤੇ, ਆਪਣੇ ਨਸ਼ੇ ਦੇ ਕੋਹੜ ਤੋਂ ਬਾਹਰ ਕੱਢਣ ਵਾਸਤੇ ਆਪਣੇ ਬੱਚਿਆਂ ਨੂੰ ਆਪਾਂ ਇਹ ਝੰਡਾ ਆਪਣੇ ਘਰਾਂ ਦੇ ਉੱਤੇ ਲਾਈਏ। ਕਿਸਾਨੀ ਜਿਵੇਂ ਸਾਡਾ ਸਾਂਝਾ ਮੁੱਦਾ, ਐਵੇਂ ਹੀ ਨਸ਼ਿਆਂ ਦਾ ਮੁੱਦਾ ਸਾਡਾ ਸਾਂਝਾ ਹੈ।
ਸਾਨੂੰ ਇੰਨਾ ਕੁਝ ਜਿਹੜਾ ਦੱਸਿਆ ਔਰ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਹੀ ਇਹਨਾਂ ਗੱਲਾਂ ਦੇ ਉੱਤੇ ਅਮਲ ਕਰਾਂਗੇ ਔਰ ਨਾਲ ਦੀ ਨਾਲ ਆਪਾਂ ਪਿੰਡ ਦੇ ਵਿੱਚ ਜਿਹੜਾ ਵੀ ਕੋਈ ਸਾਡੇ ਪਿੰਡ 'ਚ ਨਸ਼ਾ ਕਰਦਾ ਆ ਜਾਂ ਨਸ਼ਾ ਵੇਚਦਾ ਆ, ਉਹਦਾ ਸਾਥ ਨਹੀਂ ਦਵਾਂਗੇ। ਔਰ ਜੋ ਮੈਡਮ ਨੇ ਕਿਹਾ ਆ, ਉਹ ਬਿਲਕੁਲ ਵੀ ਆਪੋ ਆਪਣੇ ਤੇ ਜੇ ਕੋਈ ਹੈ ਵੀ ਤੇ ਉਹ ਕੰਟਰੋਲ ਕਰੂਗਾ, ਤਾਂ ਕਿ ਕੱਲ ਨੂੰ ਉਹ ਸਾਨੂੰ ਕਿਸੇ ਵੀ ਆ ਕੇ ਨਹੀਂ ਕਹਿ ਸਕਦਾ ਕਿ ਸਾਡੇ ਨਾਲ ਤੁਸੀਂ ਜਾ ਕੇ ਤੇ ਸਾਡੀ ਮਦਦ ਕਰੋ। ਬਾਕੀ ਇਹੀ ਉਮੀਦ ਕਰਦੇ ਹਾਂ, ਜਿਹੜੇ ਸਾਡੇ ਪਿੰਡ ਦੇ ਹੋਰ ਵਿਕਾਸ ਦੇ ਕੰਮ ਆ, ਉਹ ਅਸੀਂ ਬੈਠ ਕੇ ਮੈਮ ਨਾਲ ਗੱਲਬਾਤ ਕਰਕੇ ਔਰ ਜ਼ਰੂਰ ਉਹ ਸਾਡੀਆਂ ਮਸਲਿਆਂ ਦੇ ਹੱਲ ਕਰਨਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।